ਮੈਂ ਧਰਮਿੰਦਰ ਕੁਮਾਰ ਬਾਂਡਾ, ਕਨਵੀਨਰ ਲੋਕਲ ਬਾਡੀ ਸੈੱਲ, ਭਾਰਤੀ ਜਨਤਾ ਪਾਰਟੀ ਫਤਿਹਗੜ੍ਹ ਸਾਹਿਬ, ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਸੜਕ ਬਸੀ ਰੋਡ ਤੋਂ ਲੈ ਕੇ ਖਾਲਸਾ ਸਕੂਲ ਚੌਂਕ ਤੱਕ ਬਣੀ ਹੋਈ ਹੈ, ਇਹ ਸੜਕ ਪੀ ਡਬਲਯੂ ਡੀ ਵਿਭਾਗ ਨੇ ਤਕਰੀਬਨ ਢਾਈ ਤਿੰਨ ਸਾਲ ਪਹਿਲਾਂ ਬਣਾਈ ਸੀ।
ਇਹ ਸੜਕ ਜਦ ਬਣੀ ਹੈ, ਮਟੀਰੀਅਲ ਘਟੀਆ ਹੋਣ ਕਰਕੇ ਇਹ ਸੜਕ ਜਿਸ ਦਿਨ ਬਣੀ ਆ ਉਸ ਦਿਨ ਇਹ ਟੁੱਟ ਗਈ ਸੀ। ਅਸੀਂ ਉਸ ਟਾਈਮ ਵੀ ਇਹਦੀ ਸ਼ਿਕਾਇਤ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਰੀ, ਪਰ ਪੀ ਡਬਲਿਊ ਦੇ ਅਧਿਕਾਰੀ ਤੇ ਜਿਹੜਾ ਠੇਕੇਦਾਰ ਸੀ ਇਹਨਾਂ ਦੀ ਮਿਲੀ ਭੁਗਤ ਹੋਣ ਕਰਕੇ ਇਹ ਸੜਕ ਨੂੰ ਮਿਆਰ ਅਨੁਸਾਰ ਦੁਬਾਰਾ ਨਹੀਂ ਬਣਾਇਆ ਗਿਆ। ਜਦੋਂ ਤੋਂ ਹੀ ਸੜਕ ਤੇ ਵੱਡੇ ਵੱਡੇ ਟੋਏ ਪਏ ਹੋਣ, ਬਰਸਾਤ ਦੇ ਦਿਨਾਂ ਦੇ ਵਿੱਚ ਇੱਥੋਂ ਲੰਘਣਾ ਬਹੁਤ ਔਖਾ ਹੁੰਦਾ ਹੈ। ਜਦ ਕਿ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਜਾਂ ਸ਼ਹਿਰ ਨਿਵਾਸੀ ਜਾਂ ਜਿੰਨੇ ਵੀ ਲੀਡਰ ਹੈ ਇਸ ਸੜਕ ਤੋਂ ਗੁਜ਼ਰਦੇ ਨੇ। ਔਰ ਇੱਥੇ ਸੰਤ ਸ੍ਰੀ ਰਾਮਦੇਵ ਮੰਦਰ, ਸ਼ਿਵ ਮੰਦਰ ਹੈ, ਨਾਲ ਰਾਧਾ ਸਵਾਮੀ ਸਤਸੰਗ ਭਵਨ ਹੈ, ਅੱਗੇ ਬਾਲਮੀਕ ਬਸਤੀ ਦੇ ਵਿੱਚ ਜਾ ਕੇ ਬਾਲਮੀਕ ਮੰਦਰ ਵੀ ਹੈ। ਇਹ ਰੋਡ ਮੇਨ ਰਸਤਾ ਹੈ ਵੀ ਲੋਕਾਂ ਨੂੰ ਇੰਨੇ ਪਰੇਸ਼ਾਨੀ ਹੁੰਦੀ ਹੈ ਵੀ ਜਿੰਨੇ ਸਕੂਲਾਂ ਨੂੰ ਬੱਚੇ ਜਾਂਦੇ ਆ ਜਾਂ ਪਬਲਿਕ ਦੇ ਰਾਹਗੀਰ ਜਿੰਨੇ ਵੀ ਲੋਕ ਜਾਂਦੇ ਆ, ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਸੜਕ ਬਹੁਤ ਹੀ ਘਟੀਆ ਮਟੀਰੀਅਲ ਨਾਲ ਬਣਾਈ ਗਈ ਸੀ। ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈ ਪੀ ਡਬਲਿਊ ਡੀ ਵਿਭਾਗ ਦੇ, ਖਾਸ ਕਰ ਜਦੋਂ ਇਹਦੀ ਸ਼ਿਕਾਇਤ ਕਰੀ ਆ, ਇਹਦੀ ਕੋਈ ਇਨਕੁਆਇਰੀ ਨਹੀਂ ਕਰੀ ਗਈ। ਅਸੀਂ ਪੜਤਾਲ ਦੀ ਮੰਗ ਵੀ ਕਰੀ ਸੀ, ਪਰ ਕਰਪਸ਼ਨ ਦਾ ਬੋਲਬਾਲਾ ਇੰਨਾ ਜ਼ਿਆਦਾ ਸੀ ਵੀ ਉਸ ਟਾਈਮ ਦੇ ਵਿਧਾਇਕ ਨੇ ਵੀ ਇਹਦੇ ਵੱਲ, ਜਿਹੜਾ ਜੀਪੀ ਵਿਧਾਇਕ ਸੀਗਾ, ਉਹਨਾਂ ਨੂੰ ਵੀ ਅਸੀਂ ਅਪੀਲ ਕਰੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਸ਼ਹਿਰ ਨਿਵਾਸੀਆਂ ਦੀ। ਇਹਦੇ 'ਚ ਜਿਹੜਾ ਮਟੀਰੀਅਲ ਦੇ ਵਿੱਚ ਸਰਕਾਰ ਦਾ ਜਿਹੜਾ ਲੱਖਾਂ ਰੁਪਏ ਦਾ ਫੰਡ ਦਾ ਉਹਨਾਂ ਨੇ ਨੁਕਸਾਨ ਵੀ ਕਰਿਆ, ਪਰ ਲੋਕਾਂ ਨੂੰ ਇਹ ਸੜਕ ਦੀ ਕੋਈ ਰਾਹਤ ਨਹੀਂ ਮਿਲੀ। ਅਸੀਂ ਹੁਣ ਸਰਕਾਰ ਨੂੰ ਦੁਬਾਰਾ ਫਿਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਸੜਕ ਨੂੰ ਪਹਿਲ ਦੇ ਆਧਾਰ ਤੇ ਪਬਲਿਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਇਹ ਸੜਕ ਨੂੰ ਦੁਬਾਰਾ ਬਣਾਇਆ ਜਾਵੇ। ਹਾਂ, ਇਸ ਤੋਂ ਇਲਾਵਾ ਹੁਣ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ। ਬਰਸਾਤ ਦੇ ਮੌਸਮ ਦੇ ਵਿੱਚ ਇਸ ਰੋਡ ਤੇ ਤਕਰੀਬਨ ਡੇਢ ਦੋ ਫੁੱਟ ਪਾਣੀ ਖੜ੍ਹ ਜਾਂਦਾ। ਜਿਹੜੇ ਨਕਾ ਨਾਲ ਦੇ ਦੁਕਾਨਦਾਰ ਹੈ, ਉਹਨਾਂ ਦੀਆਂ ਦੁਕਾਨਾਂ 'ਚ ਪਾਣੀ ਐਂਟਰ ਕਰ ਜਾਂਦਾ, ਕਿਉਂਕਿ ਪਾਣੀ ਦੀ ਨਿਕਾਸੀ ਦਾ ਯੋਗ ਪ੍ਰਬੰਧ ਨਹੀਂ ਹੈ। ਇਹ ਜਿਹੜਾ ਖਾਲਸਾ ਸਕੂਲ ਚੌਂਕ ਦੇ ਕੋਲ ਜਿਹੜੇ ਘਰ ਨੀਵੇਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਅੱਜ ਵੀ ਪਾਣੀ ਐਂਟਰ ਕਰ ਗਿਆ। ਲੋਕ ਇੰਨੇ ਪਰੇਸ਼ਾਨ ਹੈ, ਉਹਨਾਂ ਦੇ ਘਰਾਂ ਦਾ ਜਿਹੜਾ ਸਮਾਨ ਵੀ ਖਰਾਬ ਹੋ ਚੁੱਕਿਆ। ਵੀ ਪਾਣੀ ਦੀ ਨਿਕਾਸੀ ਦਾ ਜਿਹੜਾ ਉਹ ਯੋਗ ਪ੍ਰਬੰਧ ਜਿਹੜਾ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਦਾ ਯੋਗ ਪ੍ਰਬੰਧ ਵੀ ਕੀਤਾ ਜਾਵੇ। ਇਹ ਮਸਲਾ ਇਹ ਨਹੀਂ ਹੈ ਵੀ ਇਹ ਸੜਕ ਦਾ ਮਸਲਾ ਹੈ, ਸੜਕ ਦੇ ਨਾਲ ਨਾਲ ਜਿਹੜੇ ਪਾਣੀ ਦੇ ਨਿਕਾਸੀ ਦੇ ਯੋਗ ਪ੍ਰਬੰਧ ਦੀ ਵੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਸੋ ਇਹ ਪ੍ਰਸ਼ਾਸਨ ਦਾ ਕਹਿਣਾ ਵੀ ਇਹ ਰੋਡ ਤੇ ਆਵਾਜਾਈ ਜ਼ਿਆਦਾ ਹੋਣ ਕਰਕੇ ਸੜਕ ਜ਼ਿਆਦਾ ਟੁੱਟਦੀ ਹੈ, ਬਿਲਕੁਲ ਗਲਤ ਗੱਲ ਹੈ, ਕਿਉਂਕਿ ਜਿਹੜੀ ਮੇਨ ਰੋਡ ਜਿਹੜੀਆਂ ਬਣਦੀਆਂ ਹੈਗੀਆਂ, ਆਪਣਾ ਜੀਟੀ ਰੋਡ ਤੁਸੀਂ ਦੇਖ ਲਓ, ਸਰਹੰਦ ਮੋਰਿੰਡਾ ਮੋਰਿੰਡਾ ਰੋਡ ਬਣੀ ਹੋਈ ਹੈ, ਇਹਦੇ ਨਾਲੋਂ ਕਈ ਗੁਣਾ ਵੱਧ, ਸੌ ਗੁਣਾ ਵੱਧ ਟ੍ਰੈਫਿਕ ਉੱਥੇ ਚੱਲਦੀ ਹੈ। ਉਹ ਸੜਕ ਕਦੀ ਖਰਾਬ ਨਹੀਂ ਹੋਈ, ਇਹੀ ਸੜਕ ਕਿਉਂ ਖਰਾਬ ਹੋਈ ਹੈ? ਕਿਉਂਕਿ ਇਹਦੇ ਤੇ ਮਟੀਰੀਅਲ ਘਟੀਆ ਬੜਾ ਹੈ। ਉਸ ਟਾਈਮ ਤੇ ਐਮ ਐਲ ਏ ਸਾਹਿਬ ਨੂੰ ਪਤਾ ਸੀਗਾ, ਇੱਥੋਂ ਦੁਬਾਰਾ ਸੜਕ ਪੱਟ ਕੇ ਦੁਬਾਰਾ ਬਣਾਈ ਗਈ, ਪਰ ਦੁਬਾਰਾ ਵੀ ਉਹ ਜਿਹੜਾ ਮਟੀਰੀਅਲ ਘਟੀਆ ਲਾਇਆ ਗਿਆ ਸੀ ਉਹਨਾਂ ਕੋਲੋਂ। ਅਸੀਂ ਜਦ ਬ- ਬਹੁਤ ਮੰਗ ਕਰੀਏ ਵੀ ਇਹ ਸੜਕ ਦਾ ਜਿਹੜਾ ਅਧਿਕਾਰੀਆਂ ਦੇ ਜਾਂ ਜਿਹੜਾ ਠੇਕੇਦਾਰ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਸ- ਜਿਹੜੀ ਸਰਕਾਰ ਹੈ ਉਸ ਟਾਈਮ ਚੁੱਪ ਬੈਠੀ ਰਹੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਦੇਖੋ, ਜੇ ਸਰਕਾਰ ਇਸ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਦੇਗੀ, ਕਿਉਂਕਿ ਇਹ ਮਸਲਾ ਸਾਡਾ ਇਕੱਲਿਆਂ ਦਾ ਨਹੀਂ, ਸ਼ਹਿਰ ਨਿਵਾਸੀਆਂ ਦਾ ਸਾਰਿਆਂ ਦਾ ਸਾਂਝਾ ਮਸਲਾ ਹੈ। ਹਰ ਇੱਕ ਬੰਦਾ ਇੱਥੇ ਤੋਂ ਪਰੇਸ਼ਾਨ ਹੈ। ਜੇਕਰ ਇਹ ਸਰਕਾਰ ਨੇ ਨਾ ਮਿਲੀ ਤਾਂ ਫਿਰ ਅਸੀਂ ਸਰਕਾਰ ਨੂੰ ਇੱਕ ਪਹਿਲਾਂ ਮੈਮੋਰੰਡਮ ਦੇਵਾਂਗੇ, ਉਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਉਹ ਅਮਲ 'ਚ ਲਿਆਵਾਂਗੇ।